ਆਸ਼ੂਤੋਸ਼ ਜੀ ਮਹਾਰਾਜ ਦੀ ਸਮਾਧੀ ਨੂੰ ਲੈ ਕੇ ਫਿਰ ਉੱਠਣ ਲੱਗੇ ਸਵਾਲ। ਅੱਜ ਸ਼ਰਧਾਲੂਆਂ ਵੱਲੋਂ ਕੀਤੀ ਗਈ ਬਠਿੰਡਾ ਦੇ ਪ੍ਰੈਸ ਕਲੱਬ ਵਿਖੇ ਪ੍ਰੈਸ ਕਾਨਫਰੰਸ। ਸੋਮਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਦੇ ਪ੍ਰੈਸ ਕਲੱਬ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਸ- ਸ਼ਰਧਾਲੂਆਂ ਨੇ ਸਵਾਲ ਉਠਾਏ ਕਿ ਅਗਰ ਆਸ਼ੂਤੋਸ਼ ਜੀ ਮਹਾਰਾਜ ਸਮਾਧੀ ਵਿੱਚ ਹਨ ਤਾਂ ਸਾਨੂੰ ਉਹਨਾਂ ਦੇ ਦਰਸ਼ਨ ਕਿਉਂ ਨਹੀਂ ਕਰਵਾਏ ਜਾ ਰਹੇ? ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਸ਼ੰਕਾ ਜ਼ਾਹਰ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਸ਼ਰਧਾਲੂ।
ਪਹਿਲਾਂ ਬੋਲੀਏ ਸਤਿਗੁਰੂ ਮਹਾਰਾਜ ਕੀ ਜੈ, ਸੱਚੇ ਦਰਬਾਰ ਕੀ ਜੈ।
ਨਾਮ क्या है आपका?
ਮੇਰਾ ਨਾਮ ਬਲਜਿੰਦਰ ਕੌਰ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ ਪ੍ਰੈਸ ਕਾਨਫਰੰਸ?
ਮੈਂ ਕਹਿਣਾ ਚਾਹੁੰਦੀ ਹਾਂ, ਦਿਵਿਆ ਜੋਤੀ ਜਾਗਰਤੀ ਸੰਸਥਾਨ ਜੋ ਪੰਜਾਬ ਦੇ ਅੰਦਰ ਹੈ, ਜਲੰਧਰ ਦੇ ਆਸ-ਪਾਸ ਹੈ, ਨੂਰ ਮਹਿਲ ਦੇ ਅੰਦਰ, ਜੋ ਸਰਵ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ, ਜਿਨ੍ਹਾਂ ਨੂੰ ਗਿਆਰਾਂ ਸਾਲ ਹੋਣ ਜਾ ਰਹੇ ਸਮਾਧੀ ਲਏ ਨੂੰ, ਤੇ ਮੈਂ ਉਹਨਾਂ ਦੀ ਪਰਮ ਸ਼ਿਸ਼ ਹਾਂ ਔਰ ਮੈਨੂੰ ਅਠਾਈ ਸਾਲ ਉਹਨਾਂ ਤੋਂ ਗਿਆਨ ਮਿਲਿਆ ਆ, ਅਠਾਈ ਸਾਲ ਹੋ ਗਏ, ਤੇ ਮੈਂ ਉੱਨੀ ਸੌ ਛਿਆਨਵੇਂ ਦਾ ਉਹਨਾਂ ਤੋਂ ਗਿਆਨ ਲਿਆ ਆ। ਔਰ ਮੇਰੇ ਘਰ ਦੇ ਵਿੱਚ ਹੀ ਆਸ਼ਰਮ ਮਹਾਰਾਜ ਜੀ ਦਾ ਹੈ ਤੇ ਉੱਥੇ ਇੰਗਲੈਂਡ ਦੇ ਵਿੱਚ ਸੰਗਤ ਨੂੰ ਕਾਫੀ ਨੂੰ ਜੋੜਿਆ। ਤੇ ਹੁਣ ਮੈਂ ਇਹਨਾਂ ਦੇ ਕੋਲ ਕਾਫੀ ਵਾਰੀ ਪੁੱਛਿਆ ਵੀ ਸੀਗਾ ਕਿ ਮਹਾਰਾਜ ਜੀ ਅਗਰ ਸਮਾਧੀ ਤੇ, ਮੈਂ ਲੰ- ਲੰਡਨ ਤੋਂ ਸਪੈਸ਼ਲੀ ਆਈ ਸੀ, ਤੇ ਇਹਨਾਂ ਨੇ ਕਿਹਾ ਸੀਗਾ ਕਿ ਵੀ ਨਹੀਂ, ਸਾਲ ਕੁ ਤੱਕ ਮਹਾਰਾਜ ਜੀ ਨੇ ਆ ਜਾਣਾ ਆ, ਕਈ ਚੀਜ਼ਾਂ ਇਹਨਾਂ ਨੇ ਕਹੀਆਂ। ਪਰ ਜਦੋਂ ਦਰਸ਼ਨ ਨਹੀਂ ਹੋਏ ਤੇ ਫਿਰ ਮੇਰਾ ਵੀ ਦਿਲ ਟੁੱਟ ਗਿਆ ਵੀ ਜਦੋਂ ਹੋਰ ਚੀਜ਼ਾਂ ਸਾਰੇ ਗੁਰੂ ਮਹਾਰਾਜ ਜੀ ਦੀ ਦਰਬਾਰ ਤੇ ਆਪਾਂ ਕਰਦੇ ਹਾਂ, ਫਿਰ ਦਰਸ਼ਨ ਕਿਉਂ ਨਹੀਂ? ਕਿਉਂਕਿ ਭਗਤ ਦੇ ਲਈ ਸਿਮਰਨ, ਸਾਧਨਾ, ਸਤਸੰਗ ਤੇ ਦਰਸ਼ਨ ਤੇ ਜ਼ਰੂਰੀ ਆ, ਤੇ ਜਦ ਗੁਰੂ ਹੀ ਨਹੀਂ ਸਾਹਮਣੇ ਵੀ ਕਿਹੜੀ ਸੇਵਾ, ਕਿਹੜੇ ਦ- ਚੀਜ਼ਾਂ ਹੁੰਦੀਆਂ ਨਾ। ਤੇ ਇਸ ਚੀਜ਼ ਦੇ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮੈਨੂੰ ਬਿਲਕੁਲ ਕਹਿ ਦਿੱਤਾ ਇਦਾਂ ਨਹੀਂ ਹੋ ਸਕਦਾ। ਫਿਰ ਮੈਂ ਸਤਸੰਗ ਦੇ ਵਿੱਚ ਬਹੁਤ ਜ਼ਿਆਦਾ ਚੀਜ਼ ਸੁਣੀ ਸੀਗੀ ਵੀ ਆਗ ਲੱਗੀ ਆਕਾਸ਼ ਮੇਂ ਜੜ ਜੜ ਪੈਣ ਅੰਗਾਰ, ਸੰਤ ਨਾ ਹੋਤੇ ਜਗਤ ਮੇਂ ਜਲ ਮਰਤਾ ਸੰਸਾਰ। ਇਹ ਸੰਸਾਰ ਅਗਰ ਸੰਤ ਨਾ ਹੋਤੇ ਜਲ ਮਰਤਾ, ਇਹ ਤਾਂ ਮਤਲਬ ਕਿ ਉਹ ਸਾਧੂ, ਉਹ ਸੰਤ ਰਹਿੰਦਾ ਆ। ਉਹ ਸਰੀਰ, ਕਿਉਂਕਿ ਗੁਰੂ ਸਰੀਰ ਹੁੰਦਾ ਹੀ ਨਹੀਂ, ਗੁਰੂ ਇੱਕ ਸ਼ਕਤੀ ਹੁੰਦਾ, ਪਰਮ ਸ਼ਕਤੀ ਹੁੰਦਾ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਂ ਹੋਊਗਾ ਹੀ। ਫਿਰ ਮੈਂ ਉਹਨਾਂ ਨੂੰ ਲੱਭਿਆ, ਜਦੋਂ ਮੈਂ ਕੋਸ਼ਿਸ਼ ਕੀਤੀ ਲੱਭਣ ਦੀ ਤੇ ਉਸ ਵੇਲੇ ਮੈਨੂੰ ਸੰਦੇਸ਼ ਮਾਂ ਆਸ਼ੂਤੋਸ਼ ਅੰਬਰੀ ਜੀ ਦਾ ਮਿਲਿਆ, ਜੋ ਅੱਜ ਉਹਨਾਂ ਨੂੰ ਵੀ ਸਾਲ ਹੋਣ ਜਾ ਰਿਹਾ, ਉਹਨਾਂ ਨੇ ਵੀ ਸਮਾਧੀ ਲਈ ਹੈ। ਤੇ ਉਹਨਾਂ ਦੀ ਸਮਾਧੀ ਦੇ ਜਦੋਂ ਦਰਸ਼ਨ ਹੋਏ, ਉਹਨਾਂ ਦੇ ਕੋਲ ਬੈਠ ਕੇ ਉਹ ਦੇਖਿਆ, ਸਮਾਧੀ ਉਹਨਾਂ ਨੇ ਸਾਡੇ ਸਾਹਮਣੇ ਲਈ, ਫਿਰ ਹੋਇਆ ਕਿ ਸਾਡੇ ਨਾਲ ਤੇ ਇਹ ਫਰਾਡ ਹੋ ਗਿਆ, ਸਾਡੇ ਨਾਲ ਤਾਂ ਧੋਖਾ ਹੋ ਗਿਆ ਕਿ ਗੁਰੂ ਮਹਾਰਾਜ ਜਿਨ੍ਹਾਂ ਦਾ ਅਸੀਂ ਗਿਆਨ ਲਿਆ, ਉਹਨਾਂ ਨੂੰ ਤਾਂ ਗਿਆਰਾਂ ਸਾਲ ਹੋ ਗਏ, ਉਹਨਾਂ ਦੇ ਤਾਂ ਸਮਾਧੀ ਦਾ ਨਾਂ ਹੀ ਹਜੇ ਵਰਤਿਆ ਹੈ, ਸਮਾਧੀ ਦੇ ਦਰਸ਼ਨ ਨਹੀਂ ਹੋਏ। ਜਿੱਦਾਂ ਹੁਣ ਸਾਧਵੀ ਡਾਕਟਰ ਬਖਸ਼ੀ ਜੀ ਨੇ ਵੀ ਕਿਹਾ ਕਿ ਜਬ ਤੱਕ ਨਾ ਦੇਖੋ ਆਪਣੀ ਨੈਣੀ ਤਬ ਤੱਕ ਨਾ ਮਾਨੋ ਗੁਰੂ ਕੀ ਬੈਣੀ। ਸਾਡੇ ਗੁਰੂ ਮਹਾਰਾਜ ਜੀ ਨੇ ਇੱਕੋ ਕਿਹਾ ਵੀ ਕਿਸੇ ਗੁਰੂ ਦੀ, ਅੱਜ ਕੱਲ੍ਹ ਫਰੋਡੀ ਵੀ ਬਹੁਤ ਆ, ਫੇਕ ਗੁਰੂ ਵੀ ਬਹੁਤ ਆ, ਜਿੰਨੇ ਬਾਬੇ ਓਨੇ ਢਾਬੇ ਵਾਲੀ ਗੱਲ ਆ। ਕਿ ਉਹਨਾਂ ਨੇ ਇੱਕੋ ਗੱਲ ਕਹੀ ਵੀ ਜਿੰਨੇ ਚਿਰ ਤੁਸੀਂ ਆਪਣੀ ਇਸ ਤੀਸਰੀ ਨੇਤਰ ਨਾਲ ਉਹ ਪਰਮ ਪਿਤਾ ਪਰਮਾਤਮਾ ਦੇ ਪ੍ਰਕਾਸ਼ ਨੂੰ ਤੁਸੀਂ ਗੁਰੂ ਦੀ ਗੱਲ ਵੀ ਨਾ ਮੰਨੋ। ਤੇ ਅਸੀਂ ਇਹ ਮੈਨੇਜਮੈਂਟ ਦੀ ਗੱਲ ਮੰਨੀ, ਸਾਡਾ ਵੀ ਕਸੂਰ ਆ, ਅਸੀਂ ਮੰਨੀ ਕਿਉਂ ਕਿ ਇਹਨਾਂ ਨੇ ਸਾਨੂੰ ਇਹੀ ਦੱਸਿਆ, ਅਸੀਂ ਸੋਚਿਆ ਕਿਉਂਕਿ ਮੈਨੇਜਮੈਂਟ ਆਸ਼ੂਤੋਸ਼ ਮਹਾਰਾਜ ਜੀ ਨੇ ਸੰਸਥਾਨ ਨੂੰ ਚਲਾਉਣ ਲਈ ਦਿੱਤੀ ਸੀ, ਨਾ ਕਿ ਅਧਿਆਤਮਿਕ ਗੁਰੂ ਨੂੰ ਚਲਾਉਣ ਲਈ, ਕਿਉਂਕਿ ਇਹ ਸੇਵਕ ਆ, ਨਾ ਕਿ ਅਧਿਆਤਮਿਕ ਗੁਰੂ ਆ।
ਕੀ ਸ਼ੰਕਾ ਰਹੀ ਤੁਹਾਨੂੰ ਜੀ ਗੱਲ ਕਰੀਏ?
ਸਾਨੂੰ ਇਹ ਸ਼ੰਕਾ ਹੈ ਕਿ ਜੋ ਗੁਰੂ ਮਹਾਰਾਜ ਜੀ ਇਹ ਕਹਿੰਦੇ ਸਮਾਧੀ ਤੇ ਆ, ਤੇ ਸਮਾਧੀ ਦੇ ਦਰਸ਼ਨ ਹੋਣ, ਕਿਉਂਕਿ ਮਾਂ ਆਸ਼ੂਤੋਸ਼ ਅੰਬਰੀ ਦੇ ਨੀਲੀ ਸਾਲ ਹੋਣ ਜਾ ਰਿਹਾ, ਅਸੀਂ ਉਸ ਉੱਥੇ ਉਹ ਦਰਸ਼ਨ ਕਰਦੇ ਹਾਂ, ਜਿਹੜੀ ਜਿਹੜੇ ਉਹਨਾਂ ਦੇ ਸੇਵਕ ਉਹ ਵੀ ਦਰਸ਼ਨ ਕਰਦੇ, ਜਿਹਦੇ ਸੇਵਕ ਨਹੀਂ ਵੀ ਹੈਗੇ ਉਹ ਪਬਲਿਕ ਵੀ ਉਹ ਮਾਂ ਦੇ ਦਰਸ਼ਨ ਕਰਦੀ। ਉਹਨਾਂ ਦਾ ਸਰੀਰ ਨੋਰਮਲ ਟੈਂਪਰੇਚਰ ਦਾ ਪੱਕਾ ਚੱਲਦਾ, ਕੋਈ ਫਰੀਜ਼ਰ ਤੇ ਨਹੀਂ ਹੈਗਾ। ਫਿਰ ਅਸੀਂ ਧਾਰਮਿਕ ਗ੍ਰੰਥਾਂ ਤੇ ਸਟੱਡੀ ਕੀਤੀ, ਅੱਜ ਤੱਕ ਹਿਸਟਰੀ ਵਿੱਚ ਦਾ whole universe nobody had ਦਾ ਸਮਾਧੀ ਫਰੀਜ਼ਰ ਵਿੱਚ। ਇਹ ਕੋ- ਕਿਹੜਾ ਡਰਾਮਾ ਹੈ, ਕਿਹੜੀ ਚੀਜ਼ ਉਹ ਕਰ ਰਿਹਾ ਹੈ? ਇਹ ਪ੍ਰਸ਼ਨ ਆ ਸਾਡਾ। ਸਾਨੂੰ ਅਗਰ ਗੁਰੂ ਸਮਾਧੀ ਤੇ ਉਹ ਸਧਾਰਨ ਤੌਰ ਤੇ ਦੇਖੋ, ਕੋਈ ਆਪਣਾ ਨਜ਼ਦੀਕੀ ਵੀ ਕੋਈ ਮਰ ਜਾਏ, ਐਂਡ ਵਿੱਚ ਕਹਿੰਦੇ ਆ ਨਾ ਉਹਦਾ ਕਫਨ ਚੱਕ ਕੇ ਉਹਦਾ ਮੂੰਹ ਦੇਖਦੇ ਆ ਨਾ ਆਪਾਂ। ਤੇ ਜੇ ਸਾਡਾ ਗੁਰੂ ਤੇ ਸਮਾਧੀ ਤੇ, ਅਗਰ ਸਮਾਧੀ ਤੇ ਦਰਸ਼ਨ ਹੋਣੇ ਚਾਹੀਦੇ ਆ। ਅਸੀਂ ਇੰਗਲੈਂਡ ਤੋਂ ਇਸ ਲਈ ਹੀ ਆਏ ਆ ਪੂਰਾ ਪਰਿਵਾਰ ਕਿ ਅਸੀਂ ਮਹਾਰਾਜ ਜੀ ਦੇ ਦਰਸ਼ਨਾਂ ਦੀ ਮੰਗ ਕਰਦੇ ਆ। ਅਗਰ ਇਹਨਾਂ ਨੂੰ ਕੋਈ ਸਾਡੇ ਤੇ ਪ੍ਰੋਬਲਮ ਆ ਕੋਈ, ਸਾਨੂੰ ਕੋਈ ਪ੍ਰਾਪਰਟੀ ਨਹੀਂ ਚਾਹੀਦੀ ਮਹਾਰਾਜ ਜੀ ਦੀ, ਕੋਈ ਗੱਡੀਆਂ ਕਾਰਾਂ ਨਹੀਂ ਦੇ ਤੇ ਹਾਲਾਂਕਿ ਇਹਨਾਂ ਨੂੰ ਅਸੀਂ ਦਿੱਤਾ ਹੀ ਆ ਪੰਜ ਪੰਜ ਲੱਖ, ਇਹਨਾਂ ਨੂੰ ਪੰਜ ਪੰਜ ਆਈਫੋਨ, ਆਈਪੈਡ ਤੱਕਰ ਇਹਨਾਂ ਨੂੰ ਦਿੱਤੇ ਆ ਖੁਦ ਸੇਵਕਾਂ ਦੇ ਥਰੂ।
ਕੀ ਲੱਗਦਾ ਤੁਹਾਨੂੰ ਵੀ ਬਾਬਾ ਜੀ ਨੂੰ ਗਾਇਬ ਹੀ ਕਰ ਦੇਣਾ ਨੇ?
ਇਹ ਸਾਨੂੰ ਸਾਨੂੰ ਕਿਉਂਕਿ ਸਾਡੇ ਤਾਂ ਅੰਦਰ ਸ਼ੱਕ ਹੁੰਦੀ ਆ, ਬਾਬਾ ਹੈ ਜਾਂ ਨਹੀਂ ਹੈ, ਗਾਇਬ ਕਰ ਦਿੱਤਾ, ਲੋਪ ਹੋ ਗਿਆ, ਕਈ ਚੀਜ਼ਾਂ ਆ। ਉਹ ਅਸੀਂ ਤਾਂ ਤਾਂ ਕਰਾਂਗੇ ਜੇ ਸਮਾਧੀ ਤੇ ਹੈ ਦਰਸ਼ਨ ਹੋਣ। ਅਗਰ ਉਹ ਕਈ ਚੱਲ ਵੀ ਗਏ ਆ, ਉਹ ਵੀ ਦਰਸ਼ਨ ਹੋਣ। ਪਰ ਭਗਤਾਂ ਦਾ ਕਿਉਂਕਿ ਪਰਸਨਲ ਪ੍ਰਾਪਰਟੀ ਤਾਂ ਹੈ ਨਹੀਂ, ਜਿਹਦਾ ਪਰਸਨਲ ਪ੍ਰਾਈਵੇਟ ਪ੍ਰਾਪਰਟੀ ਤਾਂ ਨਹੀਂ ਕਿ ਮੇਰੀ ਪ੍ਰਾਪਰਟੀ ਤੇ ਮੈਂ ਹੀ ਇਕੱਲਾ ਬੈਠ ਸਕਦਾ ਹਾਂ। ਉਹ ਤੇ ਸਭ ਭਗਤਾਂ ਦੇ ਲਈ ਹੈ, ਸਾਰੇ ਸੰਸਾਰ ਦੇ ਲਈ ਆਇਆ। ਸੰਤ ਮਹਾਂਪੁਰਸ਼ ਉਹ ਕਹਿੰਦੇ ਨਹੀਂ, ਸਰਵਰ ਤਰਵਰ ਸੰਤ ਜਨ ਚੌਥਾ ਵਰਸੇ ਮੇ ਪਰਮਾਰਥ ਕੇ ਕਾਰਨ ਚਾਰੇ ਧਾਰ ਦੇ। ਉਹ ਤਾਂ ਪਰਮਾਰਥ ਦੇ ਲਈ ਤਾਂ ਹੈ। ਇਹ ਮੈਨੇਜਮੈਂਟ ਦੇ ਗਿਆਰਾਂ ਹੀ ਬੰਦੇ ਆ ਜਿਹੜੇ ਉਹਨਾਂ ਨੂੰ ਦੇਖ ਸਕਦੇ ਹੋ। ਅਸੀਂ ਹੁਣ ਅਸੀਂ ਟਿੰਡੇ ਲੈਣ ਆਏ ਹਾਂ ਤੇ ਅੰਬ ਲੈਣ ਆਏ ਹਾਂ, ਤੇ ਅਸੀਂ ਵੀ ਅਠਾਈ ਸਾਲ ਦੇ ਉਹਨਾਂ ਦੇ ਸੇਵਕ ਸੀਗੇ, ਹਨਾ। ਅਸੀਂ ਸ਼ਰਧਾ, ਅਸੀਂ ਤਾਂ ਹਜੇ ਵੀ ਮਹਾਰਾਜ ਜੀ ਦੇ ਨਾਲ ਜੁੜੇ ਆ। ਅਸੀਂ ਮਹਾਰਾਜ ਜੀ ਦੀ ਮੰਗ, ਇਹ ਸੱਚ ਆ ਕਿਉਂਕਿ ਪੰਜਾਬੀ ਵਿੱਚ ਸਿੱਧੀ ਕਹਾਵਤ ਆ, ਹਨਾ। ਤੇ ਇਹ ਚੀਜ਼ ਆ ਕਿ ਸਾਡੇ ਮੋ- ਇੱਕ ਗੱਲ ਹੋਰ, ਸਾਡੇ ਮਹਾਰਾਜ ਜੀ ਪੂਰਨ ਆ, ਉਹਨਾਂ ਦਾ ਗਿਆਨ ਪੂਰਨ ਆ, ਉਹਨਾਂ ਦੇ ਸਿਧਾਂਤਾਂ ਤੇ ਅਗਰ ਕੋਈ ਨਹੀਂ ਚੱਲ ਰਿਹਾ ਤੇ ਇਸੇ ਕਰਕੇ ਸਾਨੂੰ ਇਹਦਾ ਹੈ ਕਿ ਅਗਰ ਉਹ ਸਮਾਧੀ ਤੇ ਸਾਨੂੰ ਦਰਸ਼ਨ ਕਰਾਉਣ, ਅਗਰ ਨਹੀਂ ਦਰਸ਼ਨ ਕਰਾਉਂਦੇ
ਕੀ ਐਕਸ਼ਨ ਕੀ ਹੋਊਗਾ, ਅਗਲਾ ਐਕਸ਼ਨ ਕੀ ਹੋਊਗਾ?
ਉਹ ਤਾਂ ਪਹਿਲਾਂ ਸਾਨੂੰ ਦੱਸ- ਦਿਖਾਲਣ ਤੇ ਸਹੀ, ਅੱਗੇ ਹੁਣ ਉਹਨਾਂ ਦਾ ਆਨਸਰ ਆਵੇ, ਉਸ ਤੋਂ ਬਾਅਦ ਤੇ ਅਗਲਾ ਐਕਸ਼ਨ ਹੋਊ।
ਮੇਨ ਅੜਿੱਕਾ ਕੌਣ ਲਾ ਰਿਹਾ, ਕੀ ਲੱਗਦਾ ਤੁਹਾਨੂੰ?
ਜੋ ਮੈਨੇਜਮੈਂਟ ਆ ਉਹ ਨਹੀਂ ਚਾਹੁੰਦੀ, ਕਿਉਂਕਿ ਉਹਨਾਂ ਨੇ ਸੰਗਤ ਨੂੰ, ਜਿੰਨੀ ਵੀ ਸੰਗਤ ਆ ਦੇਸ਼ਾਂ ਪ੍ਰਦੇਸ਼ਾਂ ਵਿੱਚ, ਪੰਜਾਬ ਦੇ ਅੰਦਰ ਸਾਰੀ ਸੰਗਤ ਨੂੰ ਇਹ ਕਿ ਆਪੇ ਗਿਆ ਆਪੇ ਆ ਜਾਊਗਾ। ਸਾਡੇ ਕੋਲ ਸਟੇਟਮੈਂਟਾਂ ਹੈਗੀਆਂ, ਉੱਥੇ ਹੀ ਉਹਨਾਂ ਦੇ ਹੀ ਬੰਚ ਤੇ ਸਾਧਵੀ ਡਾਕਟਰ ਬੈਂਜੀ ਹੈ, उन्होंने बोला है महाराज जी ने अनुभव करवाया, क्योंकि आध्यात्मिक गुरु अनुभव का विषय है, वो कोई बाहरी बातों का तो नहीं है, किताबों का विषय तो नहीं है।
ਸਾਧਵੀ।
जब ਦਸਵੇਂ ਦੁਆਰੇ ਦੇ ਨਾਲ ਜੁੜ ਕੇ ਆ ਪਰਮਾਤਮਾ ਦੇ ਨਾਲ ਉਹ ਅਨੁਭਵ ਕਰਾਇਆ ਜਾਂਦਾ ਤੇ ਉਹ ਸੱਚ ਵਾ। ਆਸ਼ੂਤੋਸ਼ ਮਹਾਰਾਜ ਜੀ ਨੇ ਕਿਸੇ ਨੂੰ ਅਨੁਭਵ ਕਰਵਾਇਆ कि जब जब गुरु समाधि लेता है वो स्वयं लौट के नहीं आता, उनका कोई सेवक ही उनको समाधि से लेकर आता है। ਇਹ ਮਹਾਰਾਜ ਜੀ ਨੇ ਅਨੁਭਵ ਕਰਵਾਇਆ। ਤੇ ਉਹ ਲੋਕ ਆਪਣੇ ਹੀ ਬੋਲੇ ਹੋਏ ਪ੍ਰਚਾਰਕ ਨੂੰ ਪਹਿਲਾਂ ਤਾਂ ਉਹ ਹੀ ਕਹਿੰਦੇ ਇਹ ਸਾਡਾ ਹੈ ਹੀ ਨਹੀਂ। ਅਗਰ ਉਹ ਬੋਲ ਰਿਹਾ ਹੈ ਤੇ ਫਿਰ ਸੰਗਤ ਨੂੰ ਕੀ ਦੇ ਰਹੇ ਆ ਤੁਸੀਂ, ਹੈ ਨਾ? ਤੇ ਫਿਰ ਇਹ ਹੈ ਕਿ ਵੀ ਤੁਸੀਂ ਸੰਗਤ ਨੂੰ, ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਆ? ਸੱਚ ਦੱਸੋ ਵੀ ਸੱਚ ਤੇ ਝੂਠ। ਜੀਣਾ ਮਰਨਾ ਤਾਂ ਕੁਦਰਤ ਦੇ ਹੱਥ 'ਚ ਆ। ਅਗਰ ਸੱਚ ਹੈ ਉਹ ਸਾਹਮਣੇ ਲੈ ਕੇ ਆਓ ਤੇ ਗੁੰਮਰਾਹ ਨਾ ਕਰੋ। ਹੁਣ ਤੇ ਗਿਆਰਾਂ ਸਾਲ ਹੋ ਗਏ, ਇਹ ਤਾਂ ਹਰ ਇੱਕ ਬੰਦੇ ਦੇ ਮਨ 'ਚ ਆਉਂਦਾ ਵੀ ਗਿਆਰਾਂ ਸਾਲ ਤੇ ਤਾਂ ਕਿੰਨੇ ਉਹਦੇ ਭਗਤ ਮਰ ਮੁਰ ਵੀ ਗਏ, ਤੇ ਕਿੰਨਿਆਂ ਨੇ ਮਰ ਮੁਰ ਜਾਣਾ, ਇਹਦਾ ਮਤਲਬ ਬਾਬਾ ਤਾਂ ਸੌ ਸਾਲ ਨਾ ਆਊਗਾ। ਅਗਰ ਉਹ ਅਧਿਆਤਮਿਕ ਗੁਰੂ ਨੇ ਸਮਾਧੀ ਲਈ ਹੈ, ਉਹਦਾ ਕੋਈ ਸਮਾਂ ਵੀ ਹੋਊਗਾ ਉਹਦੇ ਆਉਣ ਦਾ, ਉਹ ਕੌਣ ਦੱਸੂਗਾ? ਅਗਰ ਇਹ ਉਠਾ ਸਕਦੇ ਆ ਤੇ ਉਹ ਦੱਸਣ। ਪਹਿਲਾਂ ਤਾਂ ਸਾਡਾ ਮੇਨ ਵਿਸ਼ਾ ਉਠਾਣੇ ਦੀ ਤਾਂ ਬਾਅਦ ਦੀ ਗੱਲ ਆ, ਪਰ ਇੰਨਾ ਹੈ ਕਿ ਸਾਨੂੰ ਪਹਿਲਾਂ ਦਰਸ਼ਨ ਕਰਾਉਣ ਕਿ ਮਹਾਰਾਜ ਦੀ ਸਮਾਧੀ ਤੇ ਹੈ ਜਾਂ ਨਹੀਂ। Thank you so much.
Video ਦੇ ਦੋ ਆਪਕੋ।